ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਜੀਆਂ ਦੇ ਬਚਨ ਆ ਕਿ ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੁੰ ਦਿਸ ਘੇਰੈ, ਬਿਪਤ ਪਰੀ ਸਭ ਹੀ ਸੰਗ ਛਾੜਤ, ਕੋਊ ਨਾ ਆਵਤ ਨੇਰੈ। ਇਹ ਜਦੋਂ ਚਾਰ ਛਿੱਲੜ ਹੁੰਦੇ ਆ ਜਾਂ ਜਦੋਂ ਕੋਈ ਬੰਦਾ ਸੌਖਾ ਹੋਵੇ ਨਾ, ਉਦੋਂ ਸਾਰੇ ਰਿਸ਼ਤੇਦਾਰ, ਦੂਰ ਪਰੇ ਦੇ ਰਿਸ਼ਤੇਦਾਰ ਵੀ ਦੱਸ ਦੱਸ ਕੇ ਆਪਣਾ ਰਿਸ਼ਤਾ ਗੰਢਦੇ ਆ ਵੀ ਫਲਾਨਾ ਮੇਰਾ ਆਹ ਲੱਗਦਾ ਆ। ਪਰ ਜਦੋਂ ਕਿਤੇ ਵਿਪਤਾ ਪੈ ਜਾਂਦੀ ਆ ਨਾ, ਉਦੋਂ ਜਿਹੜੇ ਆਪਣੇ ਬਿਲਕੁਲ ਨਜ਼ਦੀਕੀ ਹੁੰਦੇ ਆ, ਉਹ ਵੀ ਪਿੱਠ ਮੋੜ ਜਾਂਦੇ ਆ। ਅਤੇ ਜਦੋਂ ਕਿਤੇ ਮਨੁੱਖ ਦੇ ਉੱਤੇ ਵਿਪਤਾ ਆਉਂਦੀ ਆ ਨਾ, ਅਸੀਂ ਕਹਿੰਦੇ ਤਾਂ ਵੀ ਰੱਬ ਵੱਲ ਦੇ ਪਾਸੇ ਨੂੰ ਤੁਰੀਏ, ਰੱਬ ਵੱਲ ਦੇ ਪਾਸੇ ਨੂੰ ਤੁਰੀਏ, ਪਰ ਜਦੋਂ ਸੌਖਾ ਵੇਲਾ ਹੁੰਦਾ ਨਾ, ਜਦੋਂ ਬੰਦਾ ਸੁਖੀ ਹੁੰਦਾ ਆ, ਸੁਖੀ ਤਾਂ ਨਹੀਂ ਕਹਿ ਸਕਦੇ, ਸੁੱਖ ਤੇ ਸੌਖਾ ਅਤੇ ਸੁਖੀ ਦੋ ਆ, ਇਹਦੇ 'ਤੇ ਵੀ ਕਿਸੇ ਵੇਲੇ ਗੱਲ ਕਰਾਂਗੇ। ਅਸੀਂ ਮਾਇਆ ਬਹੁਤੀ ਬਹੁਤਾਤ ਦੇ ਵਿੱਚ ਦੁਨੀਆ ਦੀਆਂ ਸਹੂਲਤਾਂ ਕੋਲ ਹੋਣ ਤਾਂ ਉਹਨੂੰ ਅਸੀਂ ਸੁਖੀ ਸਮਝ ਲੈਂਦੇ ਹਾਂ, ਪਰ ਨਹੀਂ, ਉਹ ਸੁਖੀ ਨਹੀਂ ਹੁੰਦਾ। ਜਿਹੜਾ ਸੁਖੀ ਆ ਨਾ, ਜਿਹੜਾ ਜਿਹੜਾ ਸੁੱਖ ਆ, ਉਹ ਅੰਤਰ ਅੰਦਰਲਾ ਇੱਕ ਅਨੁਭਵ ਆ। ਅਤੇ ਉਹ ਜਿਹੜਾ ਦੁਨਿਆਵੀ ਸਹੂਲਤਾਂ ਹੁੰਦੀਆਂ, ਉਹ ਬੰਦੇ ਨੂੰ ਸੌਖਾ ਕਰਦੀਆਂ, ਸੁਖੀ ਨਹੀਂ ਕਰਦੀਆਂ। ਅਤੇ ਜਿਹੜਾ ਦੁੱਖ ਆ ਨਾ, ਦੁੱਖ ਬੰਦੇ ਨੂੰ, ਮਹਾਰਾਜ ਨੇ ਕਿਹਾ ਦੁੱਖ ਦਾਰੂ ਸੁੱਖ ਰੋਗ ਭਇਆ। ਕਿਉਂਕਿ ਦੁੱਖ ਦਾਰੂ, ਦੁੱਖ ਨੂੰ ਦਾਰੂ ਕਿਹਾ, ਦਾਰੂ ਤਾਂ ਕਰਕੇ ਕਿਹਾ ਵੀ ਜਿਹੜਾ ਸੁੱਖ ਆ ਨਾ, ਜਿੱਲੇ ਬੰਦਾ ਸੁਖੀ ਹੁੰਦਾ ਉਸ ਵੇਲੇ ਉਹ ਰੋਗੀ ਹੋ ਜਾਂਦਾ, ਉਹਲੇ ਵਿਕਾਰ ਭੋਗਦਾ ਅਤੇ ਧਰਮ ਦੇ ਰਾਹ ਤੋਂ ਖੁੰਝ ਜਾਂਦਾ ਅਤੇ ਗੁਰੂ ਤੋਂ ਪਰਮਾਤਮਾ ਤੋਂ ਦੂਰ ਹੋ ਜਾਂਦਾ, ਇਸ ਕਰਕੇ ਉਹਨੂੰ ਬਿਮਾਰ ਕਿਹਾ। ਜਿਵੇਂ ਮਨੁੱਖ ਬਿਮਾਰ ਹੋਵੇ ਤਾਂ ਪ੍ਰਸ਼ਾਦਾ ਛਕਣ ਨੂੰ ਜੀਅ ਨਹੀਂ ਨਾ ਕਰਦਾ, ਇਸੇ ਤਰ੍ਹਾਂ ਜੇ ਨਾਮ ਜਪਣ ਨੂੰ, ਬਾਣੀ ਪੜ੍ਹਨ ਨੂੰ, ਨਿਤਨੇਮ ਕਰਨ ਨੂੰ, ਸੰਗਤ ਕਰਨ ਨੂੰ ਦਿਲ ਨਹੀਂ ਕਰਦਾ, ਤਾਂ ਸਮਝ ਲੈ ਵੀ ਤੂੰ ਆਤਮਿਕ ਤੌਰ 'ਤੇ ਬਿਮਾਰ ਆ, ਅੰਦਰੋਂ ਬਿਮਾਰ ਵਾਂ। ਸਰੀਰ ਬਿਮਾਰ ਹੋਵੇ ਤਾਂ ਦੁਨਿਆਵੀ ਭੁੱਖ ਮਰ ਜਾਂਦੀ ਹੈ, ਅਤੇ ਜਿਸ ਵੇਲੇ ਆਤਮਿਕ ਤੌਰ 'ਤੇ ਮਨੁੱਖ ਬਿਮਾਰ ਹੋ ਜਾਂਦਾ ਨਾ, ਬਹੁਤੀਆਂ ਸਹੂਲਤਾਂ ਹੋਣ ਕਰਕੇ, ਰਸਾਂ ਕਸਾਂ ਵਿੱਚ ਭੋ ਫਸਣ ਫਸਿਆ ਹੋਣ ਕਰਕੇ, ਤਾਂ ਉਸ ਵੇਲੇ ਫਿਰ ਉਹ ਆਤਮਿਕ ਤੌਰ 'ਤੇ ਬਿਮਾਰ ਹੋ ਜਾਂਦਾ, ਉਹਨੂੰ ਇਹ ਭੁੱਖ ਮਰ ਜਾਂਦੀ ਉਹਦੀ ਨਾਮ ਬਾਣੀ ਦੀ। ਤੋ ਤਦੇ ਮਹਾਰਾਜ ਨੇ ਕਿਹਾ ਵੀ ਦੁੱਖ ਦਾਰੂ ਅਤੇ ਸੁੱਖ ਰੋਗ ਆ। ਜਿਹੜਾ ਰੋਗ ਆ ਉਹ, ਜਿਹੜਾ ਸੁੱਖ ਆ ਉਹ ਰੋਗ ਆ, ਰੋਗੀ ਕਰ ਦਿੰਦਾ ਬੰਦੇ ਨੂੰ, ਪਰਮਾਤਮਾ ਵੱਲੋਂ ਤੋੜ ਦਿੰਦਾ। ਜਿਹੜਾ ਦੁੱਖ ਆ ਉਹ ਉਹ ਦਵਾਈ ਆ, ਕਿਉਂਕਿ ਉਹ ਬੰਦੇ ਨੂੰ ਉੱਧਰਲੇ ਪਾਸੇ ਨੂੰ ਪਰਮਾਤਮਾ ਵੱਲ ਨੂੰ ਜੋੜ ਦਿੰਦਾ। ਅਤੇ ਇਸ ਕਰਕੇ ਬੰਦਾ ਜਿੰਨਾ ਚਿਰ ਨਾ ਨਾ ਦੁਨਿਆਵੀ ਪੱਖ ਤੋਂ ਕੋਈ ਠੋਕਰ ਨਾ ਲੱਗੇ। ਮੈਂ ਹੁਣ ਤੱਕ ਵੀ ਜਿੰਨੇ ਮਹਾਂਪੁਰਖਾਂ ਦੀਆਂ ਜੀਵਨੀਆਂ ਪੜ੍ਹੀਆਂ ਆ ਜਾਂ ਜਿੰਨੇ ਵੀ ਪ ਪਰਮਾਤਮਾ ਦੇ ਰਾਹ 'ਤੇ ਤੁਰੇ ਆ ਨਾ, ਜਿਨ੍ਹਾਂ ਨੂੰ ਕੋਈ ਗਿਆਨ ਹੋਇਆ, ਉਹ ਹੁਣ ਦੇ ਦੌਰ ਵਿੱਚ ਵੀ ਉਹ ਉਹਨਾਂ ਨੂੰ ਦੁਨਿਆਵੀ ਪੱਖ ਤੋਂ ਕੋਈ ਨਾ ਕੋਈ ਝਟਕਾ ਲੱਗਾ, ਜਾਨੀ ਮਾਲੀ ਉਹਨਾਂ ਨੂੰ ਨਾ ਦੁਨਿਆਵੀ ਪੱਖ ਤੋਂ ਝਟਕਾ ਲੱਗਾ ਅਤੇ ਉਹਨਾਂ ਨੂੰ ਇਹ ਦੁਨੀਆ ਜਿਹੜੀ ਉਹ ਝੂਠ ਭਾਸਣੀ ਸ਼ੁਰੂ ਹੋ ਗਈ। ਇਸੇ ਤਰ੍ਹਾਂ ਦਾਸ ਨਾਲ ਨਾ ਦੋ ਹਜ਼ਾਰ ਇੱਕ ਦੇ ਵਿੱਚ, ਇੱਕ ਦੋ ਦੇ ਵਿੱਚ ਘਰਦਿਆਂ ਨਾਲ ਥੋੜ੍ਹੀ ਜਿਹੀ ਕੋਈ ਗੜਬੜ ਜਿਹੀ ਹੋ ਗਈ ਅਤੇ ਅਲੱਗ ਹੋਣਾ ਪੈ ਗਿਆ। ਅਤੇ ਉਸ ਸਮੇਂ ਦੇ ਵਿੱਚ ਇੰਨੀ ਹਾਲਤ ਖਰਾਬ ਹੋ ਗਈ ਵੀ ਘਰ ਦੇ ਵਿੱਚ ਪ੍ਰਸ਼ਾਦਾ ਪਾਣੀ ਬਣਾਉਣ ਵਾਸਤੇ ਨਾ ਰਾਸ਼ਨ ਪਾਣੀ ਦੀ ਵੀ ਤੋਟ ਹੋ ਗਈ। ਸੁਖ ਮੈਂ ਬਹੁਤ ਆਨ ਮਿਲ ਸੁਖ ਮੈਂ ਬਹੁ ਆਨ ਬਹੁਤ ਆਨ ਸੁਖ ਮੈਂ ਆਨ ਬਹੁਤ ਮਿਲ ਬੈਠਤ ਰਹਿਤ ਚਹੁੰ ਦਿਸ ਘੇਰੇ ਬਿਪਤ ਪਰੀ ਸਭ ਹੀ ਸੰਗ ਛਾਡਤ ਕੋ ਨਾ ਆਵਤ ਨੇਰਾ ਵਾਲੀ ਗੱਲ ਵਾਪਰ ਗਈ। ਵੀ ਜਿਹੜੇ ਆਪਣੇ ਬਹੁਤੇ ਨਜ਼ਦੀਕੀ ਸੀ ਨਾ, ਉਹ ਵੀ ਇੱਕ ਐਸਾ ਐਸਾ ਕਲਾ ਵਰਤ ਗਈ ਕੋਈ ਗੁਰੂ ਸਾਹਿਬ ਦੀ, ਉਹਨਾਂ ਦੀ ਇੰਨੀ ਕਿਰਪਾ ਹੋਈ ਮੇਰੇ ਉੱਤੇ, ਡਾਢੀ ਕਿਰਪਾ ਹੋਈ ਵੀ ਮੇਰੇ ਨਾਲ ਨਾ ਜਿਹੜੇ ਨੇੜੇ ਦੇ ਸੀ ਉਹ ਵੀ ਪਾਸਾ ਵੱਟ ਗਏ, ਮੇਰੇ ਨੇੜੇ ਦੇ ਰਿਸ਼ਤੇਦਾਰ ਵੀ। ਅਤੇ ਮੈਂ ਇਕੱਲਾ ਰਹਿ ਗਿਆ, ਇਕੱਲਾ ਰਹਿ ਗਿਆ। ਅਤੇ ਉਹ ਇਕੱਲਾ ਰਹਿਣ ਕਰਕੇ ਨਾ ਇੰਨਾ ਦੁਖੀ ਹੋ ਗਿਆ ਵੀ ਘਰਦਿਆਂ ਆਪਣੇ ਬੀਵੀ ਬੱਚਿਆਂ ਨਾਲੋਂ ਵੀ ਮੋਹ ਟੁੱਟ ਗਿਆ ਅਤੇ ਇੱਦਾਂ ਹੋ ਗਿਆ ਵੀ ਬਸ ਹੁਣ ਮੈਂ ਇਕੱਲਾ ਹੀ ਹਾਂ, ਦੁਨੀਆ 'ਚ ਮੇਰਾ ਕੋਈ ਨਹੀਂ। ਅਤੇ ਮੈਂ ਇੰਨਾ ਨਾ ਮਹਾਰਾਜ ਨੇ ਕਿਰਪਾ ਕੀਤੀ, ਇਹ ਗੱਲ ਪੱਕੀ ਆ ਵੀ ਜਿਸ ਵੇਲੇ ਅਸੀਂ ਅਭਿਆਸ ਕਰਦੇ ਹਾਂ ਜਾਂ ਬਾਣੀ ਪੜ੍ਹਦੇ ਹਾਂ ਜਾਂ ਨਾਮ ਜਪਦੇ ਹਾਂ ਨਾ, ਸਾਨੂੰ ਤਕਲੀਫਾਂ ਆਉਂਦੀਆਂ ਆ ਅਤੇ ਅਸੀਂ ਕਹਿ ਦਿੰਦੇ ਹਾਂ ਵੀ ਬਾਣੀ ਪੜ੍ਹਦੇ ਹਾਂ ਅਤੇ ਨਾਮ ਜਪਦੇ ਹਾਂ ਅਤੇ ਵੀ ਤਕਲੀਫਾਂ ਆਉਂਦੀਆਂ ਆ, ਮੈਂ ਧਰਮ ਦੇ ਰਾਹ 'ਤੇ ਤੁਰਿਆ ਆ, ਮੈਨੂੰ ਤਕਲੀਫਾਂ ਆਉਂਦੀਆਂ, ਗੁਰੂ ਸਾਹਿਬ ਕਿਰਪਾ ਨਹੀਂ ਕਰ ਰਹੇ। ਉਹ ਗੁਰੂ ਸਾਹਿਬ ਜਿਸ ਵੇਲੇ ਜੇ ਸਾਨੂੰ ਤਕਲੀਫਾਂ ਆਉਂਦੀਆਂ ਤਾਂ ਸਮਝ ਲਵੋ ਗੁਰੂ ਡਾਢੀ ਕਿਰਪਾ ਕਰ ਰਿਹਾ। ਗੁਰੂ ਕਿਰਪਾ ਹੀ ਤਕਲੀਫਾਂ ਹੀ ਉਹਨੂੰ ਦਿੰਦਾ ਜਿਹਨੂੰ ਆਪਣੇ ਨਾਲ ਜੋੜਨਾ ਹੋਵੇ, ਜਿਹਨੂੰ ਤੋੜਨਾ ਨਾ ਆਪਣੇ ਨਾਲੋਂ ਉਹਨੂੰ ਤਾਂ ਦੁਨੀਆ ਦੀਆਂ ਸਹੂਲਤਾਂ ਦਿੰਦਾ ਆ, ਉਹਦੇ ਤਾਂ ਸਭ ਕੁਝ ਅਨੁਕੂਲ ਕਰ ਦਿੰਦਾ ਵੀ ਉਹਨੂੰ ਕਿਸੇ ਚੀਜ਼ ਦੀ ਥੋੜ ਹੀ ਨਾ ਮਹਿਸੂਸ ਹੋਵੇ, ਉਹਨੂੰ ਦੁੱਖ ਮਹਿਸੂਸ ਹੀ ਨਾ ਹੋਵੇ। ਇਸ ਕਰਕੇ ਉਹ ਗਲਤ ਤੇ ਗਲਤ ਰਾਹ 'ਚ, ਗਲਤ ਤੋਂ ਗਲਤ ਰਾਹ 'ਤੇ ਤੁਰਿਆ ਜਾਂਦਾ, ਰੱਬ ਤੋਂ ਦੂਰ ਹੋਈ ਜਾਵੇ। ਉਹ ਤਾਂ ਉਹ ਤਾਂ ਉਹ ਜੇ ਉਹਦੇ ਅਨੁਕੂਲ ਪਰਿਸਥਿਤੀਆਂ ਬਣਾ ਦਿੰਦਾ, ਜਿੱਲੇ ਉਹਦੇ ਪ੍ਰਤੀਕੂਲ ਬਣਾਉਂਦਾ ਨਾ, ਉਹਦੇ ਵਿਰੋਧ ਦੇ ਵਿੱਚ ਸਾਰਿਆਂ ਨੂੰ ਖੜ੍ਹੇ ਕਰ ਦਿੰਦਾ, ਅਤੇ ਸਮਝ ਲਓ ਗੁਰੂ ਦੀ ਪੂਰੀ ਕਿਰਪਾ ਆ ਤੁਹਾਡੇ ਉੱਤੇ, ਉਹ ਤੁਹਾਨੂੰ ਆਪਣੇ ਵੱਲ ਨੂੰ ਤੋਰਨਾ, ਆਪਣੇ ਵੱਲ ਦੇ ਨੇੜੇ ਲੈਣਾ ਚਾਹੁੰਦਾ ਆ। ਇਸੇ ਤਰ੍ਹਾਂ ਗੁਰੂ ਨੇ ਕਿਰਪਾ ਮੇਰੇ ਉੱਤੇ ਉਦੋਂ ਕੀਤੀ, ਦੋ ਹਜ਼ਾਰ ਦੋ ਦੀ ਗੱਲ ਆ ਵੀ ਚੰਡੀਗੜ੍ਹ ਨੂੰ ਮੈਂ ਸਾਊਦੀ ਤੋਂ ਆ ਗਿਆ ਸੀਗਾ ਤਾਂ ਬਾਹਰ ਜਾਣ ਦਾ ਮੁੜ ਕੇ ਚਾਂਸ ਨਹੀਂ ਲੱਗਦਾ ਸੀ। ਇੱਥੇ ਤੱਕ ਵੀ ਹੋ ਗਿਆ ਵੀ ਚੰਡੀਗੜ੍ਹ ਨੂੰ ਇੰਟਰਵਿਊ ਦੇਣ ਜਾਣ ਵਾਸਤੇ ਵੀ ਕੋਲ ਪੈਸੇ ਨਹੀਂ ਸੀ ਹੁੰਦੇ, ਬੱਸ ਦਾ ਭਾੜਾ ਦੇਣ ਵਾਸਤੇ ਵੀ। ਅਤੇ ਇੱਕ ਵਾਰੀ ਫਿਰ ਚੰਡੀ ਚੰਡੀਗੜ੍ਹ ਗਏ ਚੱਕਰ ਮਾਰਨ, ਤਾਂ ਉਹਦੇ ਵਿੱਚ ਨਾ ਪਾਸ ਹੋ ਗਏ ਅਤੇ ਛੇ ਜਣੇ ਪਾਸ ਹੋ ਗਏ ਕੁਵੈਤ ਵਾਸਤੇ ਅਤੇ ਤਿੰਨਾਂ ਦਾ ਵੀਜ਼ਾ ਆ ਗਿਆ। ਤਿੰਨ ਜਣੇ ਅਸੀਂ ਦੂਜੇ ਗਰੁੱਪ 'ਚ ਸੀ, ਸਾਡਾ ਬਾਅਦ 'ਚ ਆਉਣਾ ਸੀਗਾ ਅਤੇ ਉਨੇ ਦਿਨਾਂ ਦੇ ਵਿੱਚ ਉਹ ਪਹਿਲੇ ਚੜ੍ਹ ਗਏ ਜਿਹੜੇ ਤਿੰਨਾਂ ਦਾ ਵੀਜ਼ਾ ਆਇਆ ਸੀ। ਸਾਡਾ ਵੀਜ਼ਾ ਆਉਣ ਤੋਂ ਵਿੱਚ ਵਿਚਾਲੇ ਜਿਹੜਾ ਟਾਈਮ ਸੀ ਉਹਦੇ ਵਿੱਚ ਉੱਥੇ ਜੰਗ ਲੱਗ ਗਈ, ਜਿਹੜੀ ਉਦੋਂ ਕਤ ਕੁਵੈਤ ਦੀ ਤਾਂ ਇਹਨਾਂ ਦੀ ਈਰਾਨ ਇਰਾਕ ਦੀ ਤਾਂ ਕੁਵੈਤ ਦੀ ਜੰਗ ਲੱਗੀ ਸੀਗੀ ਅਤੇ ਸਾਡਾ ਵੀਜ਼ਾ ਫੇਰ ਰਹਿ ਗਿਆ। ਅਤੇ ਮੈਂ ਨਾ ਇੱਦਾਂ ਹੀ ਉਹ ਫੇਰ ਹੋਰ ਮਨ ਟੁੱਟ ਗਿਆ ਵੀ ਮਨਾ ਹੁਣ ਕੀ ਕਰਾਂ। ਤਿੰਨ ਕੁ ਸਾਲ ਦੀ ਗੁੜੀਆ ਸੀਗੀ, ਬੇਟੀ ਸੀ ਇੱਕ, ਅਤੇ ਬੜਾ ਔਖਾ ਨਾ ਰਹਿਣ ਸਹਿਣ ਨੂੰ, ਨਾ ਕੋਈ ਬਹੁਤਾ ਜ਼ਿਆਦਾ ਖਾਣ ਪਾਣ ਵੀ ਹੈ ਨਾ, ਬੈਂਕ ਅਕਾਊਂਟ ਵਿੱਚ ਵੀ ਕੋਈ ਪੈਸਾ ਨਾ, ਅਤੇ ਰਿਸ਼ਤੇਦਾਰ ਸਾਰੇ ਮੂੰਹ ਮੋੜ ਗਏ। ਇੰਨਾ ਟੁੱਟ ਗਿਆ ਵੀ ਹਰ ਵਕਤ ਨਾ ਪਰਮਾਤਮਾ ਤੋਂ ਬਗੈਰ ਕੁਝ ਚੇਤੇ ਹੀ ਨਹੀਂ ਰਿਹਾ ਵੀ ਦੂਜਾ ਵੀ ਕੋਈ ਹੈਗਾ ਦੁਨੀਆ 'ਚ।
ਕੋਈ ਮੇਰੀ ਮੈਂ ਘਰਦਿਆਂ ਨਾਲੋਂ, ਆਪਣੇ ਬੀਵੀ ਬੱਚਿਆਂ ਨਾਲੋਂ ਵੀ ਟੁੱਟ ਗਿਆ। ਬਸ ਹਰ ਵਕਤ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਬਾਣੀ ਪੜ੍ਹੀ ਜਾਣੀ, ਬੈਰਾਗ ਆਈ ਜਾਣਾ, ਰੋਈ ਜਾਣਾ। ਇੰਨਾ ਜੁੜ ਗਏ ਮਹਾਰਾਜ ਦੇ ਨਾਲ। ਤੇ ਇੱਕ ਦਿਨ ਨਾ ਕੋਠੇ ਦੇ ਉੱਤੇ ਲੰਮਾ ਪਿਆ ਹੋਇਆ ਆ, ਤੇ ਜਿੱਲੇ ਦੇਖਿਆ ਵੀ ਉਹ ਜਿਹੜੇ ਕਵੈਤ ਵਾਲੇ ਮੁੰਡੇ ਚੜ੍ਹ ਗਏ ਸੀ ਤਾਂ ਅਸੀਂ ਰਹਿ ਗਏ, ਮਨ ਹੋਰ ਟੁੱਟ ਗਿਆ। ਤਾਂ ਕੋਠੇ 'ਤੇ ਲੰਮਾ ਪਿਆ ਆ ਸੀਗਾ ਇਕੱਲਾ ਹੀ, ਅਤੇ ਠੰਡਾਂ ਦੇ ਦਿਨ ਸੀਗੇ, ਦੁਪਹਿਰ ਕੁ ਦਾ ਟਾਈਮ ਹੋਊਗਾ, ਧੁੱਪ ਸੀਗੀ, ਤਾਂ ਮੱਟੀ ਮੱਟੀ ਧੁੱਪੇ ਲੰਮਾ ਪਿਆ ਆ, ਅਤੇ ਇਹ ਮਨ ਹੋਰ ਟੁੱਟ ਗਿਆ ਵੀ ਬੰਦੇ ਉਹ ਚੜ੍ਹ ਗਿਆ, ਅਸੀਂ ਫੇਰ ਰਹਿ ਗਏ। ਅਤੇ ਮੈਂ ਕੀ ਦੇਖਦਾ ਵੀ ਮੈਨੂੰ ਨਾ, ਮੈਂ ਜਾਗਦਾ ਪਿਆ ਆ, ਅਭਿਆਸ ਕਰਦਾ ਆ ਵਾਹਿਗੁਰੂ ਵਾਹਿਗੁਰੂ ਦਾ ਸੁਰਤ ਦੇ ਨਾਲ, ਅਤੇ ਮੈਨੂੰ ਪਤਾ ਨਹੀਂ ਲੱਗਾ ਵੀ ਯਕਦਮ ਨਾ ਮੈਨੂੰ ਝਪਕੀ ਜਿਹੀ ਆਈ ਵੀ ਜਿੱਦਾਂ, ਮੈਨੂੰ ਨਹੀਂ ਪਤਾ, ਮੈਂ ਹੁਣ ਤੱਕ ਵੀ ਨਹੀਂ ਮੈਨੂੰ ਪਤਾ ਵੀ ਮੈਂ ਸੌਂ ਗਿਆ ਸੀਗਾ ਜਾਂ ਕੀ ਹੋਇਆ। ਇੰਨਾ ਮੈਨੂੰ ਪਤਾ ਵੀ ਮੈਂ ਝਪਕੀ ਜਿਹੀ ਆਈ ਮੈਨੂੰ ਅਤੇ ਮੈਂ ਬੇਸੁੱਧ ਵਾਂਗੂ ਹੋ ਗਿਆ। ਅਤੇ ਮੈਂ ਮੈਨੂੰ ਕੀ ਦਿਸਿਆ ਵੀ ਮੈਂ ਏਅਰਪੋਰਟ 'ਤੇ ਖੜ੍ਹਾ ਆ, ਤਾਂ ਏਅਰਪੋਰਟ ਦੇ ਉੱਤੇ ਨਾ ਜਹਾਜ਼ ਜਿਹੜੇ ਆ, ਜਿੱਦਾਂ ਆਪਾਂ ਏਅਰਪੋਰਟ 'ਤੇ ਖੜ੍ਹੇ ਹੋਈਏ ਤਾਂ ਸਾਹਮਣੇ ਜਹਾਜ਼ ਥੱਲੇ ਦੀਂਹਦੇ ਹੁੰਦੇ ਆ ਸ਼ੀਸ਼ਿਆਂ ਦੇ ਵਿੱਚ, ਜਿਹੜੇ ਵੇਟਿੰਗ ਰੂਮ 'ਚ ਹੋਈਏ। ਤਾਂ ਉਹਦੇ ਵਿੱਚ ਕੀ ਮੈਂ ਦੇਖਿਆ ਵੀ ਉਹ ਇੱਕ ਜਹਾਜ਼ ਦੇ ਵਿੱਚ ਨਾ ਤਿੰਨ ਜਣੇ ਜਿਹੜੇ ਸਾਡੇ ਨਾਲ ਦੇ ਸੀ ਉਹ ਚੜ੍ਹ ਗਏ, ਅਤੇ ਜਹਾਜ਼ ਚੜ੍ਹ ਗਿਆ ਤਾਂ ਅਸੀਂ ਉਹਨਾਂ ਨੂੰ ਐਉਂ ਐਉਂ ਕਰਕੇ ਹੱਥ ਹਿਲਾ ਕੇ ਤਾਂ ਸੀ ਆਫ ਕਰ ਰਹੇ ਹਾਂ। ਅਤੇ ਮੇਰਾ ਮਨ ਬਾਹਲਾ ਹੀ ਟੁੱਟਾ ਆ ਵੀ ਹੁਣ ਫਿਰ ਅਸੀਂ ਫੇਰ ਰਹਿ ਗਏ। ਅਤੇ ਇੰਨੇ ਨੂੰ ਮੈਂ ਕੀ ਦੇਖਦਾ ਵੀ ਉੱਥੇ ਨਾ ਖੜ੍ਹੇ ਖੜ੍ਹੇ ਏਅਰਪੋਰਟ ਦੇ ਉੱਤੇ, ਤਾਂ ਮੈਂ ਹੈਗਾ ਦ੍ਰਿਸ਼ ਮੈਨੂੰ ਉੱਥੇ ਦਾ ਦਿਸ ਰਿਹਾ, ਤਾਂ ਮੇਰੇ ਨਾ ਖੱਬੇ ਵੱਲ ਦੇ ਪਾਸਿਓਂ ਸੌ ਡੇਢ ਸੌ ਕੁ ਮੀਟਰ ਦੂਰ ਐਡੀ ਜ਼ੋਰ ਨਾਲ ਇੱਕ ਇੱਦਾਂ ਕਰਕੇ ਝਮਕਾ ਹੋ ਕੇ, ਜਿੱਦਾਂ ਹਜ਼ਾਰ ਵਾਟ ਦਾ ਬਲਬ, ਹਜ਼ਾਰ ਤੋਂ ਵੀ ਵੱਧ ਦਾ, ਬੇਸ਼ੁਮਾਰ ਲਾਈਟ ਕਿਸੇ ਨੇ ਐਂ ਕਰਕੇ ਬੁਝਾ ਦਿੱਤਾ ਹੋਵੇ ਬਲਬ, ਚਮਕ ਪਈ ਮੈਨੂੰ। ਤਾਂ ਮੈਂ ਉੱਧਰ ਨੂੰ ਐਂ ਕਰਕੇ ਉੱਦਾਂ ਹੀ ਐਂ ਧਿਆਨ ਮਾਰ ਕੇ ਦੇਖਿਆ ਵੀ ਇਹ ਕਾਹਦੀ ਚਮਕ ਪਈ ਆ। ਜਿੱਲੇ ਮੈਂ ਉੱਧਰ ਨੂੰ ਦੇਖਿਆ ਤਾਂ ਮੈਨੂੰ ਨਾ ਅਕਿਰਤੀ ਦਿਸੀ, ਤਾਂ ਮੈਨੂੰ ਕਿਸੇ ਨੇ ਅੰਦਰੋਂ ਕਿਹਾ ਵੀ ਗੁਰੂ ਗੋਬਿੰਦ ਸਿੰਘ ਹੈ। ਇਹ ਸੱਚ ਕਰਕੇ ਜਾਣਿਓ, ਇਹ ਸੱਚੀ ਗਾਥਾ ਮੈਂ ਆਪਣੀ ਮੇਰੇ ਨਾਲ ਬੀਤੀ ਹੋਈ ਸੱਚੀ ਗਾਥਾ ਸੁਣਾ ਦੱਸ ਰਿਹਾ ਤੁਹਾਨੂੰ। ਮੈਨੂੰ ਕਿ ਮੈਨੂੰ ਐ ਅਨੁਭਵ ਹੋਇਆ, ਕਿਸੇ ਨੇ ਮੈਨੂੰ ਕਿਹਾ ਵੀ, ਇਹ ਨਹੀਂ ਮੈਨੂੰ ਪਤਾ ਵੀ ਕਿਹਨੇ ਕਿਹਾ, ਮੈਨੂੰ ਐ ਅਨੁਭਵ, ਮੈਨੂੰ ਆਵਾਜ਼ ਆਈ ਵੀ ਗੁਰੂ ਗੋਬਿੰਦ ਸਿੰਘ ਵਾ, ਤਾਂ ਮੈਂ ਵੀ ਪਛਾਣ ਲਿਆ ਮਹਾਰਾਜ ਨੂੰ। ਹੁਣ ਮੈਂ ਇਹ ਵੀ ਨਹੀਂ ਦੱਸ ਸਕਦਾ ਵੀ ਮਹਾਰਾਜ ਦਾ ਸਰੂਪ ਕਿੱਦਾਂ ਦਾ ਸੀਗਾ, ਪਰ ਇੰਨਾ ਮੈਨੂੰ ਪਤਾ ਵੀ ਮੈਂ ਪਛਾਣ ਲਿਆ ਮਹਾਰਾਜ ਨੂੰ ਵੀ ਮਹਾਰਾਜ ਹੀ ਆ। ਅਤੇ ਮਹਾਰਾਜ ਨੇ ਉਹ ਚੱਕਰ ਤੋੜਾ ਲਾਇਆ ਆ, ਤਾਂ ਐਨ ਦਗਦਾ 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 ਕਰਦਾ ਚਿਹਰਾ ਆਹ ਜਿਹੜੀਆਂ ਫੋਟੋਆਂ ਅਸੀਂ ਦੇਖਦੇ ਇਹਨਾਂ ਵਰਗਾ ਨਹੀਂ ਸੀਗਾ, ਪਰ ਮੈਨੂੰ ਪਤਾ ਲੱਗ ਗਿਆ ਵੀ ਇਹ ਗੁਰੂ ਗੋਬਿੰਦ ਸਿੰਘ। ਮੈਂ ਆਪਣੇ ਅਨੁਭਵ ਦੇ ਵਿੱਚ, ਮੇਰੇ ਅਨੁਭਵ ਦੇ ਵਿੱਚ ਆ ਗਿਆ ਵੀ ਇਹ ਗੁਰੂ ਸਾਹਿਬ ਦਾ ਚਿਹਰਾ ਆ, ਵੀ ਗੁਰੂ ਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਆ। ਤਾਂ ਜਿਸ ਵੇਲੇ ਉਹ ਮੈਂ ਉਹਨਾਂ ਵੱਲ ਨੂੰ ਦੇਖਿਆ, ਉਹਨਾਂ ਨੇ ਮੇਰੇ ਵੱਲ ਨੂੰ ਦੇਖਿਆ, ਤਾਂ ਇੱਦਾਂ ਅੱਖਾਂ ਦੇ ਵਿੱਚ ਸਾਡੀਆਂ ਅੱਖਾਂ ਪਈਆਂ। ਤਾਂ ਜਿਹੜਾ ਜਹਾਜ਼ ਚੜ੍ਹ ਗਿਆ ਸੀ ਨਾ, ਉਹਦੇ ਵੱਲ ਨੂੰ ਇੱਦਾਂ ਕਰਕੇ ਉਂਗਲ ਕਰਕੇ ਕਹਿੰਦੇ, ਮੈਨੂੰ ਨਾ ਐਂ ਕਰਕੇ ਉਂਗਲੀ ਮਾਰੀ, ਉਹ ਜਿਹੜਾ ਚੜ੍ਹਿਆ ਜਹਾਜ਼ ਸੀ ਉਹਦੇ ਵੱਲ ਨੂੰ ਉਂਗਲੀ ਕਰ ਦਿੱਤੀ, ਤਾਂ ਮੈਂ ਵੀ ਉੱਧਰ ਨੂੰ ਦੇਖਿਆ ਤਾਂ ਮਹਾਰਾਜ ਕਹਿੰਦੇ, ਤਾਂ ਜਿਹੜਾ ਦੂਜ ਇੱਕ ਦੂਜੇ ਪਾਸੇ ਜਹਾਜ਼ ਖੜ੍ਹਾ ਸੀ ਉਹਦੇ ਵੱਲ ਨੂੰ ਐਂ ਕਰਕੇ ਉਂਗਲ ਕਰਕੇ ਨਾ, ਦੂਜੇ ਪਾਸੇ ਜਿਹੜਾ ਜਹਾਜ਼ ਖੜ੍ਹਾ ਸੀ ਉਹਦੇ ਵੱਲ ਨੂੰ ਇੱਦਾਂ ਕਰਕੇ ਉਂਗਲ ਕਰਕੇ ਕਹਿੰਦੇ, ਵੀ ਮੈਂ ਦਵਾ ਦੜ ਮੇਰੀ ਅੱਖ ਖੁੱਲ੍ਹ ਗਈ। ਇਹ ਸਕਿੰਟਾਂ ਦੀ ਗੱਲ ਆ ਖਾਲਸਾ ਜੀ, ਇਹ ਜਿਹੜਾ ਬਾਣਾ ਵਰਤਿਆ ਨਾ, ਇਹ ਸਕਿੰਟਾਂ ਦਾ ਸੀਗਾ। ਅਤੇ ਦਵਾ ਦੜ ਮੇਰੀ ਅੱਖ ਖੁੱਲ੍ਹ ਗਈ ਤਾਂ ਮੈਂ ਉੱਠਿਆ ਅਤੇ ਮੈਨੂੰ ਨਾ ਉੱਠਦੇ ਨੂੰ ਐਂ ਲੱਗਾ ਵੀ ਸੁਪਨਾ ਆਇਆ। ਤਾਂ ਮੇਰੇ ਨਾ ਮਨ ਨੂੰ ਉਹ ਜਿੱਦਾਂ ਕਹਿੰਦੇ ਹੁੰਦੇ ਬਿੱਲੀਆਂ ਨੂੰ ਚੂਹਿਆਂ ਦੇ ਸੁਪਨੇ, ਮੈਂ ਕਿਹਾ ਯਾਰ ਸੁੱਤੇ ਪਿਆਂ 'ਤੇ ਵੀ ਹੁਣ ਤਾਂ ਆਹ ਹੀ ਸੁਪਨੇ ਆਈ ਜਾਂਦੇ ਆ। ਅਤੇ ਮੈਨੂੰ ਇਸ ਉਸ ਵੇਲੇ ਕੁਛ ਨਹੀਂ ਪਤਾ ਲੱਗਾ। ਅਤੇ ਦੇਖੋ ਕੁਦਰਤ ਦੀ ਨੇਤ ਬਈ ਇੱਕ ਦਿਨ ਹੀ ਵਿੱਚੋਂ ਲੰਘਿਆ ਅਤੇ ਤੀਜੇ ਦਿਨ ਮੇਰਾ ਬਹਿਰੀਨ ਤੋਂ ਵੀਜ਼ਾ ਆ ਗਿਆ। ਮੇਰਾ ਮਿੱਤਰ ਪਿਆਰਾ ਉੱਥੇ ਇੱਕ ਭਾਈ ਸਾਹਿਬ ਭਾਈ ਸਰੂਪ ਸਿੰਘ ਉੱਥੇ ਸੀਗੇ, ਉਹਨਾਂ ਨੂੰ ਵੀ ਪੇਪਰ ਭੇਜੇ ਹੋਏ ਸੀਗੇ। ਤਾਂ ਉਹਨਾਂ ਦਾ ਚਿੱਤ ਚੇਤਾ ਹੀ ਨਹੀਂ ਸੀ, ਮੈਂ ਤਾਂ ਆਪੂ ਟਰਾਈਆਂ ਕਰਦਾ ਸੀ, ਉਹਨਾਂ ਦਾ ਤਾਂ ਚੇਤਾ ਹੀ ਭੁੱਲਿਆ ਸੀ ਵੀ ਉੱਧਰ ਵੀ ਪੇਪਰ ਭੇਜੇ ਹੋਆ। ਉਹ ਤੀਜੇ ਦਿਨ ਹੀ ਮੇਰਾ ਵੀਜ਼ਾ ਉੱਥੋਂ ਟੈਲੀਫੋਨ ਆ ਗਿਆ, ਕਹਿੰਦੇ ਤੇਰਾ ਵੀਜ਼ਾ ਨਿਕਲ ਗਿਆ। ਦੋ ਹਜ਼ਾਰ ਦੋ ਦੀ ਦੋ ਹਜ਼ਾਰ ਹਾਂ ਦੋ ਹਜ਼ਾਰ ਦੋ ਦੀ ਗੱਲ, ਦੋ ਦੀ ਜਾਂ ਤਿੰਨ ਦੀ ਗੱਲ ਵਾ। ਅਤੇ ਕਹਿੰਦੇ ਉੱਧਰੋਂ ਉਹਨਾਂ ਨੇ ਫੋਨ ਕਰਤਾ, ਕਹਿੰਦੇ ਤੇਰਾ ਵੀਜ਼ਾ ਨਿਕਲ ਗਿਆ, ਅਤੇ ਉਹਨਾਂ ਨੇ ਵੀਜ਼ਾ ਭੇਜ ਦਿੱਤਾ। ਤਾਂ ਜਿੱਲੇ ਉਹਨਾਂ ਨੇ ਕਿਹਾ ਵੀਜ਼ਾ ਨਿਕਲ ਗਿਆ, ਫੇਰ ਮੈਨੂੰ ਯਕਦਮ ਅੰਦਰੋਂ ਇਹ ਟੱਲੀ ਖੜਕੀ ਵੀ ਮਹਾਰਾਜ ਨੇ ਜਿਹੜਾ ਪਰਸੋਂ ਮੈਨੂੰ ਇਹ ਕਲਾ ਵਰਤਾਈ ਆ ਨਾ, ਉਹਨਾਂ ਨੇ ਕਿਹਾ ਸੀ ਵੀ ਉਹ 'ਚ ਨਹੀਂ ਜਾਣਾ ਤਾਂ ਇਹਦੇ 'ਚ ਜਾਵਾਂਗੇ, ਤਾਂ ਹੋ ਸਕਦਾ ਉੱਥੇ ਜਾ ਕੇ ਮੇਰਾ ਅੰਮ੍ਰਿਤ ਭੰਗ ਹੋ ਜਾਂਦਾ ਜਾਂ ਮੈਨੂੰ ਉੱਥੇ ਜਾ ਕੇ ਕੋਈ ਤਕਲੀਫ ਹੁੰਦੀ ਕੁਵੈਤ ਦੇ ਵਿੱਚ, ਪਰ ਮਹਾਰਾਜ ਨੇ ਮੈਨੂੰ ਇੱਧਰ ਭੇਜਿਆ। ਅਤੇ ਉਸੇ ਬਹਿਰੀਨ ਨੂੰ ਮੈਂ ਗਿਆ, ਤੀਜੇ ਦਿਨ ਮੇਰਾ ਵੀਜ਼ਾ ਆ ਗਿਆ ਅਤੇ ਮਹਾਰਾਜ ਨੇ ਕਿਰਪਾ ਕੀਤੀ। ਇੱਥੋਂ ਜਾਣ ਲੱਗਿਆ ਨੇ ਨਾ ਫਿਰੋਜ਼ਪੁਰ ਤੋਂ ਮੇਰੇ ਇੱਕ ਬਹੁਤ ਮਿੱਤਰ ਪਿਆਰੇ ਸੀਗੇ ਜਿਨ੍ਹਾਂ ਨੇ ਮੈਨੂੰ ਇੱਧਰਲੇ ਪਾਸੇ ਨੂੰ ਤੋਰਿਆ ਸੀ, ਅਭਿਆਸ ਵਾਲ ਦੇ ਪਾਸੇ ਨੂੰ। ਅਸੀਂ ਇਕੱਠੇ ਬਹਿ ਕੇ ਅਭਿਆਸ ਕਰਦੇ ਨੇ। ਭਾਈ ਭਾਈ ਸਾਹਿਬ ਭਾਈ ਭੁਪਿੰਦਰ ਸਿੰਘ ਮਾਸਟਰ ਜੀ ਸੀਗੇ, ਹੁਣ ਤਾਂ ਰਿਟਾਇਰ ਹੋ ਗਏ, ਉਹਨੇ ਬੜਾ ਚਿਰ ਹੋ ਗਿਆ ਮੈਨੂੰ ਮਿਲੇ ਨਹੀਂ ਕਦੇ। ਅਤੇ ਉਹ ਵੀ ਮੈਨੂੰ ਉਹ ਚੜ੍ਹਾਉਣ ਆਏ, ਖਾਸ ਕਰਕੇ ਮੈਨੂੰ ਮੈਨੂੰ ਵਿਦਾ ਕਰਨ ਆਏ ਵੀ ਕਿ ਤੂੰ ਬਾਹਰ ਨੂੰ ਜਾਣਾ। ਅਤੇ ਜਿਸ ਵੇਲੇ ਅਸੀਂ ਚੱਲ ਤੁਰਨ ਲੱਗੇ ਪਿੰਡੋਂ ਤਾਂ ਕਹਿੰਦੇ ਹੁਕਮਨਾਮਾ ਲੈ ਕੇ ਚੱਲਦੇ ਹਾਂ। ਹੁਕਮਨਾਮਾ ਲਿਆ, ਗੁਰਪੂਰਾ ਭੇਟਿਓ ਵਡਭਾਗੀ ਮਨੈ ਭੈ ਪ੍ਰਗਾਸਾ, ਕੋਈ ਨਾ ਪਹੁੰਚਣ ਹਾਰਾ ਦੂਜਾ ਆਪਣੇ ਸਾਹਿਬ ਕਾ ਪ੍ਰਵਾਸਾ। ਬੜੀ ਕਿਰਪਾ ਕੀਤੀ ਮਹਾਰਾਜ ਨੇ। ਚਲੋ ਚਲ ਗਿਆ ਬਹਿਰੀਨ। ਉੱਥੋਂ ਜਾ ਕੇ ਇੱਕ ਹਫ਼ਤੇ ਬਾਅਦ ਜਿਸ ਵੇਲੇ ਜੁ ਜੁੰਮੇ ਵਾਲੇ ਦਿਨ ਸ਼ੁੱਕਰਵਾਰ ਨੂੰ ਸਲਮਾਬਾਦ ਗੁਰਦੁਆਰੇ ਗਏ ਨਾ, ਅਤੇ ਜਾ ਕੇ ਜਿਹੜੇ ਸਾਰਾ ਦੀਵਾਨ ਸਮ ਸਮਾਪਤ ਹੋ ਗਿਆ ਅਤੇ ਮਹਾਰਾਜ ਦਾ ਹੁਕਮਨਾਮਾ ਲੈਣ ਲੱਗੇ, ਤਾਂ ਇਹੋ ਹੀ ਹੁਕਮ ਉੱਥੇ ਮਹਾਰਾਜ ਨੇ ਦਿੱਤਾ ਵੀ ਗੁਰਪੂਰਾ ਭੇਟਿਓ ਵਡਭਾਗੀ ਮਨੇ ਭੈ ਪ੍ਰਗਾਸਾ। ਤਾਂ ਮੇਰੇ ਮਨ ਨੂੰ ਬੈਰਾਗ ਆ ਗਿਆ, ਮਨ ਗਦਗਦ ਹੋ ਗਿਆ ਵੀ ਮਹਾਰਾਜ ਕਹਿੰਦੇ ਗੁਰਮੁਖਾ ਜੇ ਤੈਨੂੰ ਭੇਜਿਆ ਨਾ ਇੱਥੇ ਤਾਂ ਤੂੰ ਇਕੱਲਾ ਨਹੀਂ ਆਇਆ, ਅਸੀਂ ਵੀ ਤੇਰੇ ਨਾਲ ਹੀ ਆਏ ਹਾਂ। ਜਿਹੜਾ ਹੁਕਮ ਅਸੀਂ ਤੁਰਨ ਲੱਗਿਆਂ ਨੇ ਲਿਆ ਸੀ ਨਾ ਇੱਥੋਂ ਪੰਜਾਬ ਤੋਂ, ਉਹੀ ਹੁਕਮ ਉੱਥੇ ਜਾ ਕੇ ਬਹਿਰੀਨ ਦੇ ਵਿੱਚ ਪਹਿਲੇ ਦਿਨ ਗੁਰਦੁਆਰੇ ਗਿਆ ਜਿੱਦਣ, ਤਾਂ ਉੱਦਣ ਉਹੀ ਹੁਕਮਨਾਮਾ ਉੱਥੇ ਆਇਆ ਅਤੇ ਮਹਾਰਾਜ ਨੇ ਮੈਨੂੰ ਰਿਲਾਈਜ਼ ਕਰਾ ਦਿੱਤਾ ਵੀ ਗੁਰਮੁਖਾ ਤੇਰੇ ਨਾਲ ਹੀ ਆ। ਬੜੀ ਕਿਰਪਾ ਕੀਤੀ। ਉਹ ਇੰਨੀਆਂ ਅਵੀਆਂ ਨਵੀਆਂ ਆਈਆਂ, ਤੁਸੀਂ ਸੁਣਿਆ ਹੋਣਾ ਇਹਦੇ ਵਿੱਚੋਂ ਭਾਈ ਮਨਜੀਤ ਸਿੰਘ ਦੀ ਜਿਹੜੀ ਸਾਡੀ ਮੇਰੀ ਬਹਿਰੀਨ ਦੇ ਵਿੱਚ ਮੈਂ ਆਲਵਾ ਦੇ ਵਿੱਚ ਗੱਡੀ ਚਲਾਉਂਦਾ ਸੀ, ਉੱਥੇ ਕਾਫੀ ਮੇਰਾ ਝਗੜਾ ਰਗੜਾ ਪੈਂਦਾ ਰਿਹਾ ਇਸੇ ਕਰਕੇ ਵੀ ਮੈਨੂੰ ਸ੍ਰੀ ਸਾਹਿਬ ਲਾਹੁਣ ਨੂੰ ਕਹਿੰਦੇ ਸੀਗੇ, ਪਰ ਲਾਹੀ ਨਹੀਂ ਗੁਰੂ 'ਤੇ ਭਰੋਸਾ ਰੱਖ ਕੇ, ਕਿਉਂਕਿ ਗੁਰੂ ਆਪ ਲੈ ਕੇ ਗਿਆ ਸੀ, ਸ੍ਰੀ ਸਾਹਿਬ ਲਾਹੁਣ ਦੀ ਕੀ ਲੋੜ ਸੀ, ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਹੋਰ ਬੜੀਆਂ ਬਹੁਤ ਕਰਾ ਕਰਾਮਾਤਾਂ ਵਰਤੀਆਂ, ਮਿੱਠਾ ਮਹਾਰਾਜ ਨੇ ਅੰਮ੍ਰਿਤ ਰਸ ਦੀ ਵੀ ਵਰਸ਼ ਬਖਸ਼ਿਸ਼ ਕੀਤੀ, ਬਹੁਤ ਕਲਾ ਵਰਤੀਆਂ। ਸੁਰਤ ਦਸਵੇਂ 'ਚ ਚੜ੍ਹਨੀ ਸ਼ੁਰੂ ਹੋ ਗਈ। ਹੌਲੀ ਹੌਲੀ ਕਰਕੇ ਇੱਕ ਇੱਕ ਕਰਕੇ ਸਾਰੀਆਂ ਆਪਾਂ ਆਪਸ ਵਿੱਚ ਸਾਂਝੀਆਂ ਕਰਾਂਗੇ। ਤੁਸੀਂ ਪੇਜ ਨੂੰ ਫੋਲੋ ਕਰੋ ਅਤੇ ਉਤਸ਼ਾਹ ਵਧਾਓ। ਤੋਂ ਉਸੇ ਬਹਿਰੀਨ ਦੀ ਧਰਤੀ ਦੇ ਉੱਤੇ ਫਿਰ ਉਸੇ ਕੰਪਨੀ 'ਚ ਜਿਹਦੇ 'ਚ ਮਹਾਰਾਜ ਨੇ ਭੇਜਿਆ, ਉਸੇ ਧਰਤੀ ਦੇ ਉੱਤੇ ਫਿਰ ਹੁਣ ਚੌਵੀ ਪੱਚੀ ਸਾਲ, ਚੌਵੀ ਸਾਲ ਲਾ ਕੇ ਅਤੇ ਹੁਣੇ ਵਾਪਸ ਆਇਆ, ਹੁਣ ਮੈਂ ਉੱਥੇ ਛੱਡ ਕੇ ਆ ਗਿਆ। ਸੋ ਸਤਿਗੁਰ ਨੇ ਕਿਰਪਾ ਕੀਤੀ ਹੈ, ਜਦ ਜੇ ਭਰੋਸਾ ਹੋਵੇ ਨਾ ਤੇ ਗੁਰੂ ਆਪਣੇ ਨਾਲ ਜੋੜਦਾ। ਪਰ ਦੁਨੀਆ ਦੇ ਦੁਨੀਆ ਨਾਲ ਸਲਾਹ ਜੋ ਮਰ ਮੰਝ ਸੀ, ਲੋਕਾਂ ਨਾਲ ਸਲਾਹ ਜੋ ਮਰ ਖਾਕ ਸੀ। ਵਾਹ ਮੇਰੇ ਸਾਹਿਬਾ ਵਾਹ, ਗੁਰਮੁਖ ਸਦਾ ਸਲਾਹੀਆ ਸੱਚਾ ਬੇਪਰਵਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।